ਬਸਪਾ Ambedkar Party ਵੱਲੋਂ ਮਿਸ਼ਨ ਦੋ ਹਜ਼ਾਰ ਸਤਾਈ ਦੇ ਤਹਿਤ ਹਲਕਾ ਅਟਾਰੀ ਦੇ ਅਹੁਦੇਦਾਰਾਂ ਦੀ ਅਗਵਾਈ ਵਿੱਚ ਸੱਤਾ ਪਰਿਵਰਤਨ ਰੈਲੀ ਕੀਤੀ ਗਈ, ਜਿਸ ਵਿੱਚ ਪੰਜਾਬ ਪ੍ਰਧਾਨ ਕਮਲਜੀਤ ਸਿੰਘ ਸਹੋਤਾ ਫਤਿਹਗੜ੍ਹ ਚੂੜੀਆਂ ਰੋਡ ਤੋਂ ਮੋਟਰਸਾਈਕਲਾਂ ਦੇ ਵੱਡੇ ਕਾਫਲੇ ਦੇ ਨਾਲ ਰੈਲੀ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਚੱਲਦੇ ਸਮੂਹ ਅਹੁਦੇਦਾਰਾਂ ਵੱਲੋਂ ਕਮਲਜੀਤ ਸਹੋਤਾ ਦਾ ਸਵਾਗਤ ਕੀਤਾ ਗਿਆ। ਰੈਲੀ ਨੂੰ ਸੰਬੋਧਨ ਕਰਦਿਆਂ ਕਮਲਜੀਤ ਸਿੰਘ ਸਹੋਤਾ ਨੇ ਕਿਹਾ ਕਿ ਬਸਪਾ Ambedkar Party ਵੱਲੋਂ ਮਿਸ਼ਨ ਦੋ ਹਜ਼ਾਰ ਸਤਾਈ ਦੇ ਤਹਿਤ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸੱਤਾ ਪਰਿਵਰਤਨ ਰੈਲੀਆਂ ਕਰਕੇ ਪਾਰਟੀ ਦੇ ਅਹੁਦੇਦਾਰਾਂ ਤੇ ਵਰਕਰਾਂ ਨੂੰ ਲਾਮਬੰਦ ਕਰਨ ਦੇ ਨਾਲ-ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਹਮੇਸ਼ਾ ਹੀ ਸਰਕਾਰਾਂ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਸੱਤਾ ਹਾਸਲ ਕਰ ਲੈਂਦੀਆਂ ਹਨ, ਪਰ ਬਾਅਦ ਵਿੱਚ ਕਿਸੇ ਵੀ ਸਰਕਾਰ ਵੱਲੋਂ ਲੋਕਾਂ ਦੀ ਸਾਰ ਨਹੀਂ ਲਿੱਤੀ ਜਾਂਦੀ। ਉਹਨੇ ਕਿਹਾ ਕਿ ਹੁਣ ਪੰਜਾਬ ਦੇ ਲੋਕ ਝੂਠੇ ਵਾਅਦੇ ਕਰਨ ਵਾਲੀਆਂ ਪਾਰਟੀਆਂ ਤੋਂ ਦੁਖੀ ਹੋ ਚੁੱਕੇ ਹਨ ਅਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਸੱਤਾ ਪਰਿਵਰਤਨ ਚਾਹੁੰਦੇ ਹਨ। ਕਮਲਜੀਤ ਸਹੋਤਾ ਨੇ ਕਿਹਾ ਕਿ ਸੱਤਾ ਪਰਿਵਰਤਨ ਰੈਲੀਆਂ ਕਰਕੇ ਪੰਜਾਬ ਦੀ ਜਨਤਾ ਨੂੰ ਬਸਪਾ Ambedkar Party ਦੀ ਵਿਚਾਰਧਾਰਾ ਪ੍ਰਤੀ ਜਾਗਰੂਕ ਕਰਵਾਇਆ ਜਾਵੇਗਾ ਅਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਪਾਰਟੀ ਵੱਲੋਂ ਆਪਣੇ ਉਮੀਦਵਾਰ ਦੀ ਮੈਦਾਨ ਵਿੱਚ ਉਤਾਰੇ ਜਾਣਗੇ, ਤਾਂ ਜੋ ਪੰਜਾਬ ਵਿੱਚ ਸੱਤਾ ਪਰਿਵਰਤਨ ਹੋ ਸਕੇ ਅਤੇ ਲੋਕਾਂ ਨੂੰ ਬਣਦੇ ਹੱਕ ਮਿਲ ਸਕਣ।
ਬਸਪਾ Ambedkar Party ਜਿੰਦਾਬਾਦ! ਬਸਪਾ Ambedkar Party ਜਿੰਦਾਬਾਦ! ਬਸਪਾ Ambedkar Party ਜਿੰਦਾਬਾਦ! ਬਸਪਾ Ambedkar Party ਜਿੰਦਾਬਾਦ! ਸੱਤਾ ਸਾਹਿਬ ਦੀ ਸੋਚ ਤੇ, ਸੱਤਾ ਸਾਹਿਬ ਦੀ ਸੋਚ ਤੇ।
ਹੌਸਲੇ ਨਾਲ ਪਾਓ, ਹੌਸਲੇ ਨਾਲ, ਹੌਸਲੇ ਨਾਲ, ਪਿਆਰ ਨਾਲ, ਹੌਸਲੇ ਨਾਲ।
ਚੱਲ ਚੱਲ ਚੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ।
ਅੱਜ ਬਸਪਾ Ambedkar Party ਵੱਲੋਂ ਪੂਰੇ ਪੰਜਾਬ ਦੇ ਵਿੱਚ Satta Parivartan Rally ਮਿਸ਼ਨ ਵੀਹ ਸੌ ਤਹਿਤ ਦੂਸਰੀ ਰੈਲੀ ਅਟਾਰੀ ਹਲਕਾ ਦੇ ਵਿੱਚ ਕੀਤੀ ਗਈ ਆ, ਜਿਹੜਾ ਕਿ ਬਹੁਤ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਅਟਾਰੀ ਹਲਕੇ ਦੇ ਲੋਕਾਂ ਦਾ ਅੱਜ ਸਾਹਮਣੇ ਆਇਆ, ਜਿਹਦੇ ਵਿੱਚ ਲੋਕਾਂ ਨੇ ਵਿਸ਼ਵਾਸ ਵੀ ਦਿਵਾਇਆ ਔਰ ਲੋਕਾਂ ਦੇ ਇਕੱਠ ਨੇ ਇਹ ਵੀ ਦਰਸਾਇਆ ਕਿ ਅਸੀਂ ਵੀਹ ਸੌ ਸਤਾਈ ਦੇ ਵਿੱਚ ਇੱਕ ਬਦਲਾਅ ਦੇ ਵਿੱਚ ਬਸਪਾ Ambedkar Party ਦਾ ਅਟਾਰੀ ਹਲਕੇ ਤੋਂ ਐਮਐਲਏ ਪੈਦਾ ਕਰਨ ਜਾ ਰਹੇ ਹਾਂ। ਅੱਜ ਦੇ ਇਕੱਠ ਦੇ ਵਿੱਚ ਮੁੱਦੇ ਪੰਜਾਬ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣਾ, ਕਿਸਾਨ ਭਰਾਵਾਂ ਦੀ ਐਮਐਸਪੀ ਨੂੰ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਲਾਗੂ ਕਰਾਂਗੇ, ਪਰ ਪੰਜਾਬ ਦੀ ਸਰਕਾਰ ਨੇ ਅੱਜ ਤੱਕ ਕਿਸਾਨਾਂ ਦੀ ਐਮਐਸਪੀ ਦਾ ਰੇਟ ਫਿਕਸ ਨਹੀਂ ਕੀਤਾ, ਉਹਨੂੰ ਲਾਗੂ ਕਰਾਉਣਾ। ਔਰ ਪੰਜਾਬ ਸਰਕਾਰ ਨੇ ਨੌਕਰੀਆਂ ਦਾ ਵਾਅਦਾ ਕੀਤਾ ਸੀ, ਬਵੰਜਾ ਹਜ਼ਾਰ ਨੌਕਰੀਆਂ, ਇੱਕ ਵੀ ਅੱਜ ਅਟਾਰੀ ਹਲਕੇ ਦੇ ਵਿੱਚ ਦਸ ਦਿਨ ਇਹ ਇਕੱਠ ਦੇ ਵਿੱਚ ਵੀ ਇੱਕ ਵੀ ਨੌਜਵਾਨ ਨੂੰ ਪੰਜਾਬ ਸਰਕਾਰ ਨੇ ਨੌਕਰੀ ਨਹੀਂ ਦਿੱਤੀ। ਮੈਂ ਅਟਾਰੀ ਹਲਕੇ ਦੇ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਐਮਐਲਏ ਸਾਹਿਬ, ਇਹਦੇ ਬਾਰੇ ਅੱਜ ਦੱਸੋ ਵੀ ਅਟਾਰੀ ਹਲਕੇ 'ਚ ਕਿੰਨੇ ਨੌਜਵਾਨਾਂ ਨੂੰ ਤੁਸੀਂ ਨੌਕਰੀ ਦਿੱਤੀ ਆ। ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰੋ, ਬੜੇ ਬੜੇ ਬੋਰਡ ਨਾ ਲਗਾਓ। ਕੋਈ ਬਵੰਜਾ ਹਜ਼ਾਰ ਨੌਕਰੀਆਂ ਨਹੀਂ ਦਿੱਤੀਆਂ, ਜੇ ਦਿੱਤੀਆਂ ਘਰ ਘਰ ਜਾ ਕੇ ਲਿਸਟ ਹਰੇਕ ਵਿਧਾਨ ਸਭਾ ਦੀ ਜੱਗ ਜ਼ਾਹਰ ਕੀਤੀ ਜਾਵੇ। ਹਾਂਜੀ, ਅੱਜ ਬਹੁਤ ਗਿਣਤੀ ਦੇ ਵੱਡੀ 'ਚ ਦਲਿਤ ਨੌਜਵਾਨ ਇਕੱਠਾ ਹੋਇਆ।
ਨੌਜਵਾਨਾਂ 'ਚ ਕਿੰਨਾ?
ਦਲਿਤ ਨੌਜਵਾਨ ਬਿਨਾਂ ਲਾਲਚ ਤੋਂ, ਬਿਨਾਂ ਸ਼ਰਾਬ ਤੋਂ ਆਪਣੇ ਪੈਸੇ ਖਰਚ ਕਰਕੇ ਅੱਜ ਇੰਨੀ ਤਪਦੀ ਗਰਮੀ ਦੇ ਵਿੱਚ ਆਏ ਆ। ਮੈਂ ਆਸ ਕਰਦਾ ਵੀ ਇਹ ਨੌਜਵਾਨ ਵੀਹ ਸੌ ਸਤਾਈ ਦੇ ਵਿੱਚ ਗਰੀਬਾਂ ਚੋਂ ਐਮਐਲਏ ਪੈਦਾ ਕਰਨ ਦੀ ਅੱਜ ਤਿਆਰੀ ਕਰ ਚੁੱਕੇ ਆ, ਮੁੱਢ ਬੰਨ੍ਹ ਚੁੱਕੇ ਆ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਵੋਟ ਇਸਤੇਮਾਲ ਕਰਨਾ?
ਮੇਰੀ ਪੰਜਾਬ ਔਰ ਅਟਾਰੀ ਹਲਕਾ ਦੇ ਵੋਟਰਾਂ ਨੂੰ ਅਪੀਲ ਆ ਵੀ ਅਠੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਚ ਜਿਹੜੇ ਨੌਜਵਾਨਾਂ ਨੂੰ ਇੱਥੋਂ ਦੀਆਂ ਸਰਕਾਰਾਂ ਨੇ ਅੱਜ ਤੱਕ ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਉਹਨਾਂ ਵਾਅਦਿਆਂ ਨੂੰ ਕੱਲਾ ਪੂਰਾ ਨਹੀਂ ਕਰਾਉਣਾ, ਆਪਣਾ ਮੁੱਖ ਮੰਤਰੀ ਬਣਾ ਕੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਜਾ ਰਹੇ ਆ। ਮੇਰੀ ਨੌਜਵਾਨ ਵੀਰਾਂ ਨੂੰ ਅਪੀਲ ਆ ਕਿ ਆਓ ਰਲ ਕੇ ਵੀਹ ਸੌ ਸਤਾਈ ਦੇ ਵਿੱਚ ਅਟਾਰੀ ਹਲਕੇ ਤੋਂ ਆਪਣਾ ਐਮਐਲਏ ਪੈਦਾ ਕਰਕੇ ਆਪਣੇ ਸਮਾਜ ਦੇ ਦੁੱਖ ਤਕਲੀਫਾਂ ਦਾ ਅੰਤ ਕਰੀਏ ਅਤੇ ਆਪਣੇ ਸਮਾਜ ਨੂੰ ਖੁਸ਼ਹਾਲ ਕਰਨ ਦੇ ਰਸਤੇ ਤੇ ਤੋਰੀਏ।
ਇਹ ਕਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿਹੜੀ ਕਿਹੜੀ ਅਹ, ਦਿੱਤੀ ਗਈ ਜ਼ਿੰਮੇਵਾਰੀ ਨੌਜਵਾਨਾਂ ਨੂੰ?
ਅੱਜ ਬਸਪਾ Ambedkar Party ਵੱਲੋਂ ਜਿਹੜੇ ਨੌਜਵਾਨ ਸਾਥੀ ਕੰਮ ਕਰ ਰਹੇ ਆ, ਉਹਨਾਂ ਦੇ ਵਿੱਚੋਂ ਵਿਸ਼ਾਲ ਰੰਧਾਵਾ ਜੀ ਨੂੰ ਅਟਾਰੀ ਹਲਕੇ ਦਾ ਜਨਰਲ ਸੈਕਟਰੀ ਨਿਯੁਕਤ ਕੀਤਾ ਉਹਨਾਂ ਦੇ ਕੰਮ ਨੂੰ ਦੇਖਦੇ ਹੋਏ, ਔਰ ਸੁਖਦੀਪ ਸਿੰਘ ਬੱਲ ਜੀ ਨੂੰ ਮੀਡੀਆ ਇੰਚਾਰਜ ਡਿਸਟ੍ਰਿਕਟ ਜ਼ਿਲ੍ਹੇ ਦਾ ਲਗਾਇਆ ਗਿਆ, ਉਹ ਸਰਜੀਤ ਸਿੰਘ ਫੌਜੀ ਜੀ ਨੂੰ ਬਲਾਕ ਪ੍ਰਧਾਨ ਨਿਯੁਕਤ ਕੀਤਾ। ਮੈਨੂੰ ਆਸ ਆ ਵੀ ਇਹ ਤਿੰਨੇ ਸਾਥੀ ਥੋੜੇ ਸਮੇਂ ਦੇ ਵਿੱਚ ਅਟਾਰੀ ਹਲਕੇ ਦਾ ਨਵਾਂ ਪ੍ਰੈਜ਼ੀਡੈਂਟ ਚੁਣ ਕੇ ਔਰ ਅਟਾਰੀ ਹਲਕੇ ਨੂੰ ਮਜ਼ਬੂਤ ਕਰਨ ਲਈ ਆਪਣੀ ਤਿਆਰੀ ਦੇ ਵਿੱਚ ਜੁਟ ਜਾਣਗੇ। ਇਹਨਾਂ ਸਾਥੀਆਂ ਦਾ ਧੰਨਵਾਦ ਕਰਦਾ।